ਅਸਲੇ ਵਾਲੀ ਦੁਕਾਨ ਉੱਤੇ ਡਾਕਾ, ਨਕਾਬਪੋਸ਼ ਅਸਲਾ ਤੇ ਨਕਦੀ ਲੈ ਕੇ ਫਰਾਰ। ਤਪਾ ਵਿੱਚ ਸੰਘਣੀ ਆਬਾਦੀ ਵਾਲੇ ਇਲਾਕੇ ਵਿੱਚ ਅਸਲੇ ਵਾਲੀ ਦੁਕਾਨ ਉੱਤੇ ਅੱਧੀ ਦਰਜਨ ਦੇ ਕਰੀਬ ਨਕਾਬਪੋਸ਼ਾਂ ਵੱਲੋਂ ਨਾਲ ਵਾਲੀ ਦੁਕਾਨ 'ਚ ਪਾੜ ਲਗਾ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਦੀਆਂ ਰਾਈਫਲਾਂ ਚੋਰੀ ਕਰ ਲਈਆਂ ਗਈਆਂ। ਜਾਣਕਾਰੀ ਮੁਤਾਬਕ ਅੰਦਰਲੇ ਬੱਸ ਅੱਡੇ ਕੋਲ ਅਸਲਾ ਡੀਲਰ ਦੀ ਦੁਕਾਨ 'ਚ ਬੀਤੀ ਰਾਤ ਕੁਝ ਨਕਾਬਪੋਸ਼ ਦੁਕਾਨ ਦੇ ਪਿਛਲੇ ਪਾਸੇ ਤੋਂ ਮੋਟਰਸਾਈਕਲਾਂ ਵਾਲੀ ਦੁਕਾਨ 'ਚ ਪਾੜ ਪਾ ਕੇ ਬੰਦੂਕਾਂ ਵਾਲੀ ਦੁਕਾਨ ਤੋਂ ਅੱਠ ਰਾਈਫਲਾਂ, ਰੌਂਦ ਅਤੇ ਡੇਢ ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਪੁਲਿਸ ਨੇ ਮੌਕੇ ਉੱਤੇ ਆ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਅਤੇ ਕਬਾੜ ਵਾਲੀ ਦੁਕਾਨ ਉੱਤੇ ਲੱਗੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ। ਤਪਾ ਤੋਂ Ajit WebTV ਲਈ ਵਿਜੇ ਸ਼ਰਮਾ ਦੀ ਰਿਪੋਰਟ।
ਮੇਰੇ ਬਾਰਾਂ ਬੋਰ ਗੰਨਾ ਸੀਗਾ ਵੀਰ ਜੀ ਇੱਕ ਦਾ,
ਹੈ
ਹੈ ਜੀ,
ਬਾਰਾਂ ਬੋਰ ਗੰਨਾ ਸੀ ਤੇ ਐਸਐਸਬੀਐਲ ਗੰਨ ਸੀਗੀ,
ਹਾਂ, ਕਿੰਨੀਆਂ?
ਹੈ ਜੀ।
ਤੇ ਬਾਕੀ ਰਹੇ ਕੁਝ ਪਤਾ ਨਹੀਂ ਚੱਲ ਰਿਹਾ।
ਨਹੀਂ ਨਹੀਂ, ਉਹ ਕ- ਕ- ਅਹ ਲੋਕਾਂ ਇਹ ਜਿਹੜਾ ਗੰਨਾ ਸੀਗੀਆਂ ਤੁਹਾਡੀਆਂ ਵੇਚਣ ਲਈ ਸੀਗੀਆਂ ਕਿ ਲੋਕਾਂ ਦਾ ਅਸਲਾ ਜਮ੍ਹਾਂ ਸੀਗੇ?
ਹਾਂ, ਜਮਾ ਦਾ ਅਸਲਾ ਸੀਗਾ, ਜਮਾ ਦਾ ਨਹੀਂ, ਕੁਛ ਮੇਰਾ ਆਪਦਾ ਵੀ ਸੀ ਵੇਚਣ ਵਾਲਾ ਤੇ ਕੁਛ ਜਮਾ ਦਾ ਵੀ ਸੀ ਬਾਈ।
ਜਮ੍ਹਾਂ ਸੀ। ਇਹਨਾਂ ਇਹ ਗੱਲ ਹੋ ਰਹੀ ਹੈ ਵੀ ਇੱਥੇ ਪੰਜ ਰਿਵਾਲ ਅਹ ਦੋ ਰਿਵਾਲਵਰ ਤੇ ਪੰਜ ਰਾਈਫਲਾਂ। ਅਹ ਤੁਸੀਂ ਹਜੇ ਤੱਕ ਅੰਦਰ ਐਂਟਰ ਹੋਏ ਹੋ?
ਨਹੀਂ, ਹਾਂ, ਮੈਂ ਐਂਟਰ ਹੋ ਗਿਆ ਜੀ। ਮੈਂ
ਤੇ ਫਿਰ ਤੁਸੀਂ ਆਪਦਾ ਉਹ ਰਜਿਸਟਰ, ਸਟਾਕ ਰਜਿਸਟਰ ਮਿਲਾਇਆ ਨਹੀਂ?
ਮੈਂ ਕੁਛ ਨਹੀਂ ਮਿਲਿਆ ਵੀਰ ਜੀ, ਮੈਂ ਸਿਰਫ ਮੁਲਾਜ਼ਮਾਂ ਦੇ ਨਾਲ ਹੀ ਗਿਆ ਸੀ, ਦੇਖਿਆ ਵੀ ਕੀ ਕੁਛ ਖਿਲ ਰਿਹਾ, ਕਿਵੇਂ ਕੀ ਐਡਜਸਟਮੈਂਟ ਆ। ਮੈਂ ਉਹਨੂੰ ਦੱਸ ਰਿਹਾ ਵੀ ਹੁਣ ਬਾਅਦ ਚ ਮੈਂ ਕਿਹਾ ਦੱਸਦਾ ਮੈਂ ਕੀ ਕਾਰਵਾਈ ਕਰਨੀ।
ਇਹ ਇੰਨਾ ਇਹ ਇਹਦੇ ਚ ਕੋਈ ਸਟਰਾਂਗ ਰੂਮ ਨਹੀਂ ਸੀ ਬਣਾਇਆ ਹੋਇਆ ਵੀ ਐਡਾ
ਸਟਾਕ ਰੂਮ ਤੋੜਿਆ ਜੀ ਉਹਨਾਂ ਨੇ, ਸਟਾਕ ਰੂਮ ਤੋੜਤਾ ਉਹਨਾਂ ਨੇ।
ਨਹੀਂ, ਬਾਹਰਲੇ ਪਾਸੋਂ ਐਡੀ ਈਜ਼ੀਲੀ ਆਸਾਨੀ?
ਬਾਹਰ ਵੀ ਸਾਡੇ ਅਸਲਾ ਲੱਗਿਆ ਹੁੰਦਾ ਜੀ, ਬਾਹਰਲੇ ਪਾਸੇ ਵੀ ਅਸਲਾ ਲੱਗਿਆ ਹੁੰਦਾ, ਅੰਦਰਲੇ ਪਾਸੇ ਸਟਾਕ ਰੂਮ 'ਚ ਵੀ ਅਸਲਾ ਹੁੰਦਾ ਗਾ।
ਹਾਂਜੀ, ਓਕੇ
ਹਾਂ, ਜਿਹੜਾ ਸਟਾਕ ਰੂਮ ਵੀ ਉਹਨਾਂ ਨੇ ਤੋੜਤਾ ਤੇ ਬਾਹਰੋਂ ਤਾਂ ਉਹਨਾਂ ਨੇ ਕੱਢਣੀ ਕੱਢਣਾ ਸੀਗਾ, ਬਾਹਰ ਚੋਂ ਕੱਢਣਾ ਤਾਂ ਸੌਖਾ ਹੀ ਸੀਗਾ।
ਓਕੇ।
ਨਗਦੀ ਕਿੰਨੀ ਸੀ ਵੀਰੇ?
ਨਗਦੀ ਡੇਢ ਲੱਖ ਰੁਪਏ ਪਈ ਸੀਗੀ ਜੀ।
ਅੱਛਾ, ਰੌਂਦ ਕਿੰਨੇ ਸੀ?
ਰੌਂਗ ਸੀਗੇ ਮੰਨ ਕੇ ਚਲੋ ਬਾਰਾਂ ਬੋਰ ਦੇ ਪਏ ਸੀਗੇ ਮੇਰੇ ਕੋਲ, ਅਠਾਨਵੇਂ ਕਾਰਤੂਸ ਪਿਸਟਲ ਦੇ ਪਏ ਸੀਗੇ, ਪੰਜਾਹ ਪੁਆਇੰਟ ਟੂ ਟੂ ਰਿਵਾਲਵਰ ਦੇ ਪਏ ਸੀ ਪੰਜਾਹ, ਤੇ ਇੱਕ ਆਪਣੇ ਪਏ ਸੀਗੇ ਮੰਨ ਕੇ ਚਲੋ ਵੀ ਰਿਵਾਲਵਰ ਦੇ ਪਏ ਸੀ ਸੌ ਕਾਰਤੂਸ।
ਤੁਸੀਂ ਪੁਲਿਸ ਕੋਲੇ ਕਿੰਨੀਆਂ ਕਿੰਨਾ ਸਮਾਨ ਲਿਖਾਇਆ ਵੀ ਚੋਰੀ ਹੋਇਆ?
ਅਹ ਪੁਲਿਸ ਕੋਲ ਜਿੰਨਾ ਤੁਹਾਨੂੰ ਦੱਸ ਰਿਹਾ ਇੰਨੀ ਲਿਖਿਆ ਸੀ, ਮੰਨ ਕੇ ਚਲੋ ਵੀ ਅੱਠ ਮੈਂ ਲਿਖਿਆ ਸੀ ਬਾਰਾਂ ਬੋਰ ਗੰਨਾ।
ਕਿੰਨਾ? ਹਾਂ,
ਮੈਂ ਕਾਊਂਟਿੰਗ ਨਹੀਂ ਦੇਖੀ ਜੇ ਕਰਾਂ, ਮੈਂ ਜਿੱਦਾਂ ਲਵਾਰੀ ਚ ਪਿਆ ਸੀ ਐਸਟੀਮੇਟ ਆ ਜਿਹੜਾ ਪਿਆ ਉਧਰ, ਉਹਨਾਂ 'ਚ ਕੋਈ ਕਾਊਂਟਿੰਗ ਨਹੀਂ ਅਜੇ ਤੱਕ ਕੋਈ ਮੇਰੀ।
ਐਸਟੀਮੇਟ ਹੈ, ਐਸਟੀਮੇਟ। ਹਾਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਯਾਰ ਵੀ ਉਹਨਾਂ ਨੂੰ ਮਤਲਬ ਕਿ ਦੇਖਿਆ ਜਾਵੇ ਵੀ ਕਿਹਨੇ ਕੀਤੀ ਹੈ, ਕਿਵੇਂ ਨਹੀਂ ਕੀਤੀ।
ਕੁਛ ਤੁਹਾਡੇ ਕੋਲੇ ਦਿਨੇ ਇਸ ਤਰ੍ਹਾਂ ਦੇ ਬੰਦੇ ਆਏ ਜਿਨ੍ਹਾਂ ਤੋਂ ਕੁਛ ਨੂੰ ਸ਼ੱਕ ਸ਼ੱਕ ਜਾਪਦਾ, ਕੋਈ ਬੰਦਾ ਲੈਣ ਵਾਲਾ, ਕੋਈ ਬੰਦਾ ਅਸਲਾ ਜਮ੍ਹਾਂ ਕਰਾਉਣ ਵਾਲਾ?
ਨਹੀਂ ਜੀ ਵੀਰ ਜੀ, ਕਿਸੇ ਦਾ ਹਜੇ ਤੱਕ ਤਾਂ ਫਿਲਹਾਲ ਕਿਸੇ ਦਾ ਸ਼ੱਕ ਹੈ ਨਹੀਂ। ਅਸਲਾ ਜਮ੍ਹਾਂ ਕਰਨ ਵਾਲਾ ਆਉਂਦੇ ਵੀ ਆ, ਲਿਜਾਂਦੇ ਵੀ ਨੇ, ਪਰ ਸ਼ੱਕ ਅਜੇ ਤੱਕ ਕਿਸੇ ਤੇ ਨਹੀਂ ਆਪਾਂ ਨੂੰ ਇਹਨਾਂ।